ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਆਪਣੇ ਕੋਲ ਵੀਡੀਓ ਆਈ ਹੈ ਜੀ Baba Jiwan Singh Ji Bagichi Wale।
ਹਾਂਜੀ।
ਠੀਕ ਹੈ, ਬਗੀਚੀ ਵਾਲੇ, ਇੱਕ ਤਾਂ ਹੁੰਦਾ ਬਗੀਚਾ,
ਨਹੀਂ, ਉਹ ਬਗੀਚੀ।
ਬਗੀਚੀ, ਬਾਬਾ ਜੀ ਕੋਲ ਛੋਟੀ ਜਿਹੀ ਬਗੀਚੀ ਹੈ, ਹੈਂ?
ਨਹੀਂ ਨਹੀਂ, ਬਗੀਚੀ ਵਾਲੇ I think ਉਹ ਜਗ੍ਹਾ ਦਾ ਨਾਮ ਹੋਏਗਾ।
ਅੱਛਾ, ਮੇਰੇ ਕੋ ਸ਼ਾਇਦ ਹਾਂ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਮਤਲਬ ਕਿ ਨਾਲ ਅਗਲੇ ਨੇ ਆਪਣੇ ਅ, ਪਿੰਡ ਦਾ ਜਾਂ ਆਪਣੇ ਇਲਾਕੇ ਨੂੰ ਜਿਹੜਾ ਪ੍ਰੈਜ਼ੈਂਟ ਕੀਤਾ ਹੁੰਦਾ ਹੈ।
ਤੇ ਅੱਛਾ, ਇਹ ਚੀਜ਼ ਹੈ ਕਿ ਇਹ ਚੀਜ਼ਾਂ ਨਾ ਮੈਂ ਚੜ੍ਹਦੇ Punjab 'ਚ ਵੇਖੀਆਂ ਨੇ ਕਿ ਮੋਸਟਲੀ ਅਗਰ ਕੋਈ ਬੰਦਾ ਫੇਮਸ ਹੁੰਦਾ ਜਾਂ ਕੁਝ ਵੀ ਹੈ ਨਾ, ਤੇ ਉਹ ਆਪਣੇ ਪਿੰਡ ਦਾ ਨਾਂ ਜ਼ਰੂਰ ਨਾਲ ਮੈਂਸ਼ਨ ਕਰਦਾ।
ਹਾਂ, ਇੱਥੇ ਬਹੁਤ ਘੱਟ ਕਰਦੇ ਨੇ,
ਇੱਥੇ ਬਹੁਤ ਘੱਟ ਕਰਦੇ ਨੇ। ਇੱਥੇ ਉਹਨਾਂ ਨੂੰ ਪਤਾ ਕਿਹੜਾ ਅਸੀਂ ਪਿੰਡ 'ਚ ਰਹਿਣਾ, ਅਸੀਂ ਅੱਗੇ ਸ਼ਹਿਰ ਨੂੰ ਉੱਡ ਜਾਣਾ।
ਸ਼ਹਿਰ ਨੂੰ ਵੀ ਹੋ ਜਾਣਾ, ਬਟ ਉਹ ਨਹੀਂ, ਇਹ ਵੇ ਕਿ ਆਪਣੇ ਵੀ ਅੱਪਰ Punjab ਵਾਲੇ ਪਾਸੇ ਜਿਹੜੇ ਨੇ ਨਾ, ਉਹ ਲੋਕ ਮਸਲੇ ਕਿ ਆਪਣੇ ਨਾਲ ਜਿਵੇਂ ਕਿ ਫਲਾਣਾ ਸਿਆਲਕੋਟੀਆ, ਨਾਰੋਵਾਲੀਆ, ਸ਼ੱਕਰਗੜੀਆ, ਠੀਕ ਹੈ, ਮੰਡੀ ਵਾਲਾ, ਹਾਂ, ਮਖਮਲ ਤੇ ਹੁੰਦੇ ਨੇ।
ਉਧਰ ਦੇ ਲਾਂਦੇ, ਕਿਉਂਕਿ ਉਧਰ ਦੇ ਲੋਕ ਮਖਲ ਮੁਖਲਸ ਹੁੰਦੇ ਨੇ। ਇੱਧਰ ਦੇ ਜਿਹੜੇ ਨੇ ਨਾ ਲਹਿੰਦੇ ਲੋਅਰ Punjab ਦੇ, ਕੀ ਤੁਹਾਨੂੰ ਦੱਸਾਂ।
ਹਾਂ, ਨਹੀਂ ਤੂੰ ਰਹਿੰਦੀ ਨਹੀਂ ਕਿਤੇ ਪੰਜਾਬਣ ਹੈ।
ਹਾਂ, ਦਰਅਸਲ ਇਹ ਲੋਅਰ Punjab ਦੀ ਕੈਟਾਗਰੀ ਚ ਆਉਂਦੀ ਹੈ ਨਾ, ਮੈਂ ਅੱਪਰ।
ਲੋਅਰ Punjab ਦੀ ਕੈਟਾਗਰੀ 'ਚ ਅਸੀਂ ਆਉਂਦੇ ਨਹੀਂ, ਅਸੀਂ ਆ ਗਏ ਹਾਂ ਹੁਣ, ਪਰ ਅਸੀਂ ਪਹਿਲੇ ਨਹੀਂ ਸੀ ਹੁੰਦੇ।
ਨਹੀਂ ਨਹੀਂ, ਲੋਅਰ Punjab ਦੀ ਕੈਟਾਗਰੀ ਚ ਆਉਂਦੇ ਨੇ, ਮੈਂ ਅੱਪਰ Punjab ਦੀ ਕੈਟਾਗਰੀ ਚ ਆਉਂਦੀ ਹਾਂ। ਮੈਂ ਦਰਅਸਲ ਉਧਰ ਦੇ ਸੀਗੇ ਸੀਗੇ ਕਿਹੜੇ ਜ਼ਮਾਨੇ ਚ ਵੀ ਸੀਗੇ।
ਅਸੀਂ ਵੀ ਅਲਹਮਦੁਲਿਲਾ ਅੱਪਰ Punjab 'ਚ ਸੀਗੇ। ਹਾਂ, ਤੂੰ ਵੀ ਹੁਣ ਨਾ, ਤੂੰ ਵੀ ਨਾਰੋਵਾਲਨ ਸੀਗੀ, ਠੀਕ ਹੈ, ਹੁਣ ਨਹੀਂ ਤੂੰ ਨਾਰੋਵਾਲਨ ਰਹੀ ਹੈ, ਠੀਕ ਹੈ, ਹੁਣ ਤੂੰ ਇੱਥੇ ਦੀ ਹੋ ਗਈ ਹੈ।
ਨਹੀਂ ਜੀ। ਕਿਉਂ? ਮੈਂ ਹਜੇ ਵੀ ਨਾਰੋਵਾਲ, ਮੇਰੇ ਪੇਕੇ ਹਜੇ ਵੀ ਉਧਰ ਦੇ ਨੇ, ਸਮਝ ਆ ਗਈ ਨਾ?
ਲੋ ਜੀ, ਤੇ ਮੇਰਾ ਦਾਦਕਾ ਉਧਰ ਦਾ ਹੈ, ਕਰ ਗੱਲ।
ਤੁਹਾਡਾ ਕੀ ਦਾਦਕਾ ਬਾਅਦ ਚ ਆਉਂਦਾ, ਪੇਕਿਆਂ ਦਾ ਰਿਸ਼ਤਾ ਬਹੁਤਾ ਨੇੜੇ ਹੁੰਦਾ। ਦਾਦਕੇ ਉੱਥੇ ਮਰ ਖੱਪ ਗਏ, ਨਾ ਕੋਈ ਬੰਦਾ ਨਾ ਬੰਦੇ ਦੀ ਜ਼ਾਤ, ਤੇ ਦਾਦਕੇ ਉਧਰ ਦੇ ਨੇ।
ਚੱਲ ਵੀ ਹੁਣ ਤੇਰਾ ਦਾ ਲੱਗਾ, ਕਰ ਲੈ ਜੋ ਕਰਨਾ ਹੀ, ਠੀਕ ਹੈ। ਤੇ ਲੋ ਜੀ, ਅੱਜ ਆਈ ਹੈ ਸਾਡੇ ਕੋਲ ਬਾਬਾ ਜੀਵਨ ਸਿੰਘ ਜੀ ਨੇ ਇੱਕ ਮਜ਼ਾਹੀਆ ਕਹਾਣੀ ਸੁਣਾਈ ਹੈ ਕਿ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਆਲਮ ਤੇ ਇੱਕ ਅਹਿਮਕ।
ਹਾਂ,
ਅਹਿਮਕ ਉਹਨੂੰ ਕਹਿੰਦੇ ਨੇ ਬੇਵਕੂਫ, ਆਲਮ ਉਹਨੂੰ ਕਹਿੰਦੇ ਜਿਹਦੇ ਕੋਲ ਜ਼ਿਆਦਾ ਇਲਮ ਹੋਵੇ, ਠੀਕ ਹੈ।
ਹਮ ਇਲਮ ਹੋਵੇ।
ਉਹਨਾਂ ਦੀ ਇੱਕ ਮਜ਼ਾਹੀਆ ਕਹਾਣੀ,
ਮਤਲਬ ਇੱਕ ਕਹਿ ਸਕਦੇ ਹਾਂ ਕਿ ਇੱਕ ਅਕਲ ਵਾਲਾ, ਇੱਕ ਬੇਵਕੂਫ।
ਹਾਂ, ਠੀਕ ਹੈ,
ਠੀਕ ਹੈ, ਅਕਲਮੰਦ ਤੇ ਬੇਵਕੂਫ ਦੀ ਕਹਾਣੀ ਸੁਣਾਈ ਹੈ।
ਕਿਉਂਕਿ ਇਹ ਤੇ ਇਹ ਤੇ ਸਾਡੇ ਨਬੀ ਨੇ ਵਾਅਦਾ ਫਰਮਾਇਆ ਹੈ ਨਾ, ਉਹਨੇ ਕਿਹਾ ਪੜ੍ਹਿਆ ਲਿਖਿਆ ਤੇ ਜਾਹਲ ਕਦੀ ਵੀ ਬਰਾਬਰ ਨਹੀਂ ਹੋ ਸਕਦੇ।
ਬਰਾਬਰ ਨਹੀਂ ਹੋ ਸਕਣੀ।
ਕਿਉਂ? ਪੜ੍ਹੇ ਲਿਖੇ ਨੇ ਸੋਚ ਵਿਚਾਰ ਕਰਕੇ ਗੱਲ ਕਰਨੀ ਹੈ, ਬੇਵਕੂਫ ਨੇ ਐਵੇਂ ਬੋਲ ਛੱਡਣਾ ਹੈ।
ਬੋਲਣਾ ਹੈ। ਹਮ ਹਾਂ, ਉਹ ਜਦੋਂ ਤੁਸੀਂ ਵੀਡੀਓ ਵੇਖੋਗੇ ਨਾ, ਤੁਹਾਨੂੰ ਆਪ ਹੀ ਪਤਾ ਚੱਲ ਜਾਏਗਾ ਅਕਲਮੰਦ ਕੌਣ ਹੈ ਤੇ ਬੇਵਕੂਫ ਕੌਣ ਹੈ।
ਤੇ ਠੀਕ ਹੈ। ਅੱਛਾ, ਇਹ ਇਹ ਵੀ ਬੜੀ ਗਲਤ ਗੱਲ ਹੈ ਕਿ ਆਪਣੇ ਘਰਦਿਆਂ ਨੂੰ ਬੇਵਕੂਫ ਕਹਿਣਾ ਨਾ, ਠੀਕ ਹੈ।
ਇਹ ਤੇ ਮੈਂ ਮਾੜੀ ਜਿਹੀ ਨਾਲ ਆ ਤੇ ਸਿਆਣਾ ਹੋ ਗਿਆ।
ਹਾਂ, ਨਹੀਂ ਤੇ ਮੈਂ ਮਿੱਟੀ ਖਾਂਦਾ ਸੀਗਾ, ਮੈਂ ਮਿੱਟੀ ਖਾਂਦਾ ਸੀ, ਇਹਨੇ ਆ ਕੇ ਮੇਰੀ ਮਿੱਟੀ ਛਡਾਈ ਹੈ, ਨਹੀਂ ਤੇ ਉਹ ਕੱਟੀਆਂ ਵਾਲਾ ਛਿੱਕੂ ਜਿਹੜਾ ਸੀ ਨਾ ਮੇਰੇ ਮੂੰਹ ਦੇ ਉੱਤੇ ਇਹਨੇ ਆ ਕੇ ਬੰਨਣਾ ਸ਼ੁਰੂ ਕੀਤਾ ਹੈ।
ਐਡਾ ਬੇਵਕੂਫ ਬੰਦਾ ਇੰਨਾ।
ਹੈਂ?
ਆਪਣੀ ਇਮਾਨਦਾਰੀ ਨਾਲ ਦੱਸੋ, ਇਹ ਬੰਦਾ ਉਹ ਐਸਾ ਬੰਦਾ ਹੈ ਕਿ ਜਿਹਨੂੰ ਨਾ ਮੈਂ ਤੋਤੇ ਤਰ੍ਹਾਂ ਵੀ ਪੜਾਵਾਂਗੀ ਨਾ, ਫੈਜ਼ਾਨ ਸਾਹਿਬ ਆਹ ਕੰਮ ਇੰਜ ਨਹੀਂ ਹੈ, ਇੰਜ ਸਹੀ ਹੈ, ਕਹਿੰਦਾ ਤੇਰੀ ਤੇਰਾ ਤੋਤਾ ਕਿੱਥੇ ਹੈ, ਤੂੰ ਫਾਲਾ ਕੱਢਣੀ ਹੈ। ਠੀਕ ਦੂਸਰੇ ਜਾਂ ਤੀਸਰੇ ਦਿਨ ਉਹ ਕੰਮ ਹੋ ਜਿੱਦਾਂ ਜਾਂਦਾ ਨਾ, ਤੇ ਫਿਰ ਕਹੇਗਾ ਚੰਦਾ ਜਾਨੀ ਤੂੰ ਸਹੀ ਆਨੀ ਪਈ ਸੈਂ। ਦੱਸੋ ਤੁਹਾਡੇ ਨਾਲ ਕਿੰਨੀ ਵਾਰੀ ਇੰਜ ਹੋਇਆ? ਹੋਇਆ ਕਿ ਨਹੀਂ ਹੋਇਆ?
ਪਤਾ ਨਹੀਂ।
ਹਾਂ, ਹੁਣ ਪਤਾ ਨਹੀਂ।
ਠੀਕ ਹੈ, ਇਹ ਫਿਰ ਫਿਰ ਨਾ ਫਿਰ
ਇਸ ਵਜ੍ਹਾ ਤੋਂ ਜੇ ਅਗਰ ਕੋਈ ਬੰਦਾ ਅਕਲ ਅਕਲਮੰਦ ਹੋ ਨਾ, ਛੇਤੀ ਅਬਜ਼ਰਵ ਕਰ ਲੈਂਦਾ, ਇਹ ਚੀਜ਼ ਛੇਤੀ ਅਬਜ਼ਰਵ ਨਹੀਂ ਕਰਦੇ ਹੈ।
ਤੇ ਨਹੀਂ, ਨਾਲੇ ਇਹ ਹੈ ਨਾ ਕਿ ਗੱਲ ਇਹ ਵੀ ਕਿ ਤੂੰ ਕਹਿੰਦੀ ਹੈ ਕਿ ਮੇਰੇ ਇਸ਼ਾਰਿਆਂ ਤੇ ਨੱਚ, ਮੇਰੇ ਇਸ਼ਾਰਿਆਂ ਤੇ ਟੁਰ, ਠੀਕ ਹੈ।
ਨਹੀਂ, ਮੈਂ ਨਹੀਂ ਕਹਿੰਦੀ ਮੇਰੇ ਨਾਲ ਇਸ਼ਾਰਿਆਂ ਤੇ ਨੱਚ, ਮੇਰੇ ਇਸ਼ਾਰਿਆਂ ਤੇ ਤੁਰ। ਮੈਂ ਤੁਹਾਨੂੰ ਪਹਿਲੇ ਹੀ ਦੱਸ,
ਹਾਂ, ਕਿਸੇ ਟਾਈਮ ਜਦੋਂ ਇਹ ਸਹੀ ਗੱਲ ਕਰਦੀ ਮੈਂ ਮੰਨਦਾ ਵੀ ਹਾਂ। ਹੁਣ ਹਰ ਇੱਕ ਗੱਲ ਦੀ ਮੰਨੀ ਜਾਵਾਂ ਯਾਰ, ਇਹ ਵੀ ਕਿੱਥੇ ਦੀ ਆਪਣਾ ਆਪਣਾ ਜ਼ਿੰਦਗੀ ਹੋਈ ਕਿ ਮੈਂ ਹਾਂ
ਹਰ ਇੱਕ ਗੱਲ ਤੇ ਮੈਂ ਕਦੇ ਨਹੀਂ ਕਹੀ। ਜਦੋਂ ਹਮੇਸ਼ਾ ਕੋਈ ਕੰਮ ਕਰਨ ਲੱਗਾ ਨਾ, ਤੇ ਮੈਂ ਉਸ ਤੋਂ ਪਹਿਲੇ ਪ੍ਰੈਡਿਕਸ਼ਨ ਕਰ ਦੇਣੀ ਆ ਕਿ ਇੰਜ ਹੋ ਸਕਦਾ ਏ।
ਨਹੀਂ, ਤੇਰੇ ਕਹਿਣ ਦਾ ਤੇਰੇ ਕਹਿਣ ਦਾ ਮਕਸਦ ਇਹ ਵੇ।
ਉਹ ਕਈ ਦਫਾ ਹੋ ਜਾਂਦਾ ਏ ਤੇ ਫਿਰ
ਹਾਂ, ਤਾਂ ਕੁਦਰਤੀ ਫੁੱਦੂ ਲੱਗ ਹੀ ਜਾਂਦਾ ਕਿਸੇ ਟਾਈਮ। ਉਹ ਆਪਣਾ punjabi ਜਿਹੜੀ ਕਹਾਵਤ ਹੈ, ਅੰਨੇ ਹੱਥ ਬਟੇਰਾ, ਠੀਕ ਹੈ, ਅੰਨੇ ਹੱਥ ਬਟੇਰਾ ਆ ਹੀ ਜਾਂਦਾ।
ਹਾਂ,
ਕਿਸੇ ਟਾਈਮ ਤੇਰੀ ਵੀ ਕੋਈ ਗੱਲ ਕਰ, ਸੌ ਚਵਲਾਂ ਮਾਰਦੀ ਹੈ, ਕੋਈ ਇੱਕ ਦੀ ਚਵਲ ਤੇਰੀ ਸੱਚੀ ਹੋ ਜਾਂਦੀ ਹੈ ਕਿ ਤੂੰ ਕਹਿੰਦੀ ਇੰਜ ਨਹੀਂ ਹੋਣਾ, ਇੰਜ ਹੋਣਾ, ਉਹ ਵਾਕਈ ਉਂਝ ਹੋ ਜਾਂਦਾ। ਫਿਰ ਕਹਿੰਦੀ ਵੇਖਿਆ ਨਾ, ਵੇਖਿਆ ਨਾ, ਠੀਕ ਹੈ।
ਮੈਂ ਜਦੋਂ ਮੈਂ ਜੈਨੂਇਨ ਵੇਖ ਕੇ, ਉਸ ਚੀਜ਼ ਨੂੰ ਅਬਜ਼ਰਵ ਕਰਕੇ ਮੈਂ ਤੁਹਾਨੂੰ ਦੱਸਣੀ ਹੈ ਕਿ ਇਹ ਚੀਜ਼ ਇੰਜ ਨਹੀਂ ਹੋਏਗੀ, ਇਹ ਖਰਾਬ ਹੋ ਜਾਣਾ ਕੰਮ, ਹੈ ਨਾ?
ਹਾਂ, ਤੂੰ ਤੇ ਉਹ ਜੋ ਉਹ ਉਹ ਤੂੰ ਤੇ ਉਹ ਬਾਬਾ ਹੈ ਨਾ, ਉਹ ਬਾਬਾ ਸੀ ਨਾ, ਉਹ ਇੱਕ ਬਾਬਾ ਸੀਗਾ ਤੇ ਉਹ ਆਪਣਾ ਦੱਸਦਾ ਹੁੰਦਾ ਸੀ, ਕਹਿੰਦਾ ਸੀ ਮੈਂ ਜੋ ਕਰਨਾ ਹੋ ਜਾਂਦਾ, ਠੀਕ ਹੈ।
ਤੇ ਤੁਸੀਂ ਮੰਨਦੇ ਨਹੀਂ, ਤੁਸੀਂ ਕਹਿੰਦੇ ਹੋ ਕਿ ਤੇਰਾ ਫਾਲ ਕਿੱਥੇ ਤੋਤੇ ਵਾਲੇ। ਹਾਂ
ਇੱਕ ਬੰਦਾ ਆ ਗਿਆ, ਉਹਦੇ ਕੋਲ ਖਲੋ ਗਿਆ, ਠੀਕ ਹੈ, ਕਹਿੰਦਾ ਮੈਂ ਆਉਣ ਵਾਲਾ ਵਕਤ ਵੀ ਦੱਸ ਦਿੰਦਾ ਕਿ ਵੀ ਕੀ ਹੋਣਾ, ਤੇਰੇ ਨਾਲ ਕੀ ਹੋਣਾ, ਠੀਕ ਹੈ, ਕਿ ਤੂੰ ਆਹੀ ਦਾ ਇਹੀ ਗੱਲ ਤੂੰ ਕਰਨਾ ਚਾਹ ਰਹੀ ਹੈ ਕਿ ਜੋ ਮੈਂ ਕਹਿੰਦੀ ਹਾਂ ਉਹ ਹੋ ਜਾਂਦਾ, ਠੀਕ ਹੈ।
ਹਾਂ ਨਹੀਂ, ਮੈਂ ਆਉਣ ਵਾਲਾ ਵਕਤ ਨਹੀਂ ਦੱਸ ਸਕਦੀ। ਨਹੀਂ ਨਹੀਂ ਨਹੀਂ, ਮੈਂ ਚੀਜ਼ ਅਬਜ਼ਰਵ ਕਰਕੇ, ਜਾਂ ਤੁਸੀਂ ਕੋਈ ਕੰਮ ਕਰਨ ਲੱਗੇ ਹੋ ਜਾਂ ਕੋਈ ਇੰਜ ਅਹ, ਮਤਲਬ ਕਿਸੇ ਰਿ- ਕੰਮ ਤੋਂ ਰਿਲੇਟਿਡ ਕੋਈ ਚੀਜ਼ ਹੁੰਦੀ ਹੈ, ਤੇ ਮੈਂ ਤੁਹਾਨੂੰ ਕਹਿੰਦੀ ਆ ਕਿ ਨਹੀਂ, ਆ ਨਹੀਂ ਸਹੀ ਹੈ।
ਹਾਂ ਹਾਂ, ਉਹੀ ਕਿ ਉਹ ਉਹ ਬਾਬਾ ਵੀ ਇੰਝ ਹੀ ਸੀ, ਉਹ ਬਾਬਾ ਵੀ ਇੰਝ ਹੀ ਸੀਗਾ।
ਜਿਹੜਾ ਸਹੀ ਹੁੰਦਾ ਉਹਦੇ ਤੇ ਮੈਂ ਤੁਹਾਨੂੰ ਕਹਿੰਦੀ ਹਾਂ ਠੀਕ ਹੈ, ਸਹੀ।
ਉਹ ਕਹਿੰਦਾ ਸੀ ਮੈਂ ਦੱਸ ਦਿੰਦਾ ਕਿ ਵੀ ਕੀ ਹੋਣਾ।
ਹਾਂ।
ਇੱਕ ਬੰਦਾ ਉਹਦੇ ਸਿਰ ਤੇ ਜਾ ਕੇ ਖਲੋ ਗਿਆ, ਠੀਕ ਹੈ।
ਅੱਛਾ। ਅੱਛਾ।
ਉਹਨੇ ਕਿਹਾ ਬਾਬਾ ਜੀ ਤੁਹਾਨੂੰ ਆਉਣ ਵਾਲੇ ਵਕਤ ਦਾ ਪਤਾ ਚੱਲ ਜਾਂਦਾ? ਉਹਨੇ ਕਿਹਾ ਹਾਂ। ਉਹਨੇ ਕਿਹਾ ਦੱਸੋ ਪੰਜ ਮਿੰਟ ਬਾਅਦ ਤੁਹਾਡੇ ਨਾਲ ਕੀ ਹੋਣਾ? ਉਹਨੇ ਕਿਹਾ ਕੁਛ ਨਹੀਂ ਹੋਣਾ। ਉਹਨੇ ਲਾਹ ਜੁੱਤੀ ਦੀ, ਉਹਨੇ ਕਿਹਾ ਤੁਹਾਨੂੰ ਸੀ ਪਤਾ ਪ- ਪੰਜਾਂ ਮਿੰਟ ਬਾਅਦ ਤੁਹਾਨੂੰ ਪੈਣੀਆਂ ਨੇ, ਠੀਕ ਹੈ।
ਇਹ ਜੋ ਤੁਸੀਂ ਕੋਈ ਚਵਲ ਮਾਰੀ ਹੈ।
<laughs> ਚਵਲ ਮਾਰੀ, ਲੱਖ ਲਾਹਨਤ ਸਾਡੀਆਂ ਚਵਲਾਂ ਤੇ ਤੇਰੀਆਂ ਆਪਣਾ ਉਹ ਪ੍ਰੈਡਿਕਸ਼ਨਾਂ ਹੈ।
ਹਾਂ, ਉਹ ਹੁਣ ਉਹਨੇ ਭਾਈ ਨੇ ਲੈ ਉਹਨੂੰ ਕਿਹਾ ਜੀ ਤੁਹਾਡੇ ਨਾਲ ਕੀ ਹੋਣਾ? ਉਹਨੇ ਕਿਹਾ ਮੈਨੂੰ ਨਹੀਂ ਪਤਾ ਜੀ। ਉਸ ਤੋਂ ਪੰਜ ਮਿੰਟ ਬਾਅਦ ਉਹਨੂੰ ਜੁੱਤੀਆਂ ਮਾਰਨੇ ਸ਼ੁਰੂ ਕਰ।
ਹਾਂ, ਤੇ ਜਿਹੜਾ ਤੂੰ ਵੀ ਇਹ ਵੀ ਤੇ ਇਹੀ ਮਤਲਬ ਕਿ ਜਾਂ ਉਹ ਦੱਸ ਦਿੰਦਾ ਲੋਕਾਂ ਨੂੰ ਕਿ ਵੀ ਤੇਰੇ ਨਾਲ ਇਹ ਹੋਣਾ ਕੱਲ ਨੂੰ, ਕੱਲ ਨੂੰ ਇਹ ਹੋਣਾ।
ਆਹ ਕਿਹੜੀ ਗੱਲ ਹੋਈ?
ਉਹਨੂੰ ਇਹ ਨਹੀਂ ਪਤਾ ਕਿ ਉਹਨੂੰ ਪੰਜਾਂ ਮਿੰਟਾਂ ਬਾਅਦ ਪੈਣੀਆਂ ਨੇ, ਠੀਕ ਹੈ।
ਉਹ ਤੇ ਬਸ ਉਹ ਫਿਰ ਫੇਕ ਹੀ ਬਾਬਾ ਹੁੰਦੇ ਨੇ।
ਫੇਕੀ ਬਾਬਾ ਤੂੰ ਵੀ ਉਹ ਉਹ ਫੇਕੀ ਬਾਬਾ ਹੈ, ਤੂੰ ਅਹ, ਫੇਕੀ ਬੁੱਢੀ ਮਾਈ ਹੈ, ਠੀਕ ਹੈ।
ਹਾਂ, ਨਹੀਂ, ਮੈਂ ਵੈਸੇ ਉਂਝ ਤੁਹਾਨੂੰ ਗੱਲ ਦੱਸੀ ਹੈ ਕਿ ਅਕਲਮੰਦ ਜਿਹੜਾ ਬੰਦਾ ਹੁੰਦਾ ਨਾ, ਛੇਤੀ ਅਬਜ਼ਰਵ ਕਰ ਲੈਂਦਾ ਹੈ, ਤੇ ਬੇਵਕੂਫ ਜਿਹੜਾ ਬੰਦਾ ਹੁੰਦਾ ਨਾ, ਆਬਜ਼ਰਵ ਕਰਨ ਦੀ ਉਹਦੀ ਜਿਹੜੀ ਸਲਾਹੀਅਤ ਉਹ ਬਹੁਤ ਘੱਟ ਹੁੰਦੀ ਹੈ।
ਹਾਂ, ਤਾਂ ਹੀ ਫਿਰ ਤੂੰ ਜਿਰ੍ਹਾ ਕਰਦੀ ਰਹਿੰਦੀ ਹੈ ਫਿਰ ਤੂੰ ਮੈਂ ਜੁੱਤੀ ਹਾਂ,
ਚਲੋ ਵੀਡੀਓ ਵੇਖ ਲਈਏ, ਵੀਡੀਓ ਵੇਖ ਲਈਏ, ਉਸ ਤੋਂ ਬਾਅਦ ਕਰਾਂਗੇ ਗੱਲਬਾਤ।
ਵੇਖਿਆ ਨਾ, ਪਤਾ ਨਾ ਸ਼ੁਰੂ ਹੋਣ ਲੱਗਾ।
ਹਾਂ, ਮੈਂ ਪੂਰੀ ਨਹੀਂ ਆ ਸਕਦੀ ਇੱਥੇ, ਹਿਸਾਬ ਲਾ ਲਓ ਤੁਸੀਂ।
ਚਲੋ ਜੀ, ਹਾਂ ਹਾਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਤੂੰ ਨਹੀਂ ਪੂਰੀ ਆ ਸਕਦੀ। ਮੈਂ ਚੁਣਾ ਮੈਂ ਮੈਂ ਰੋਟੀ ਨੂੰ ਚੋਚੀ ਕਹਿੰਦਾ ਹੁੰਦਾ ਸੀਗਾ, ਇਹਨੇ ਆ ਕੇ ਫਿਰ ਮੈਨੂੰ ਦੱਸਿਆ ਕਿ ਰੋਟੀ ਹੈ, ਠੀਕ ਹੈ।
ਨਹੀਂ, ਰੋਟੀ ਕੋ ਰੋਟੀ ਵਾਕ।
ਮੈਂ ਪੁੱਠੀ ਰੋਟੀ ਖਾਂਦਾ ਹੁੰਦਾ ਸੀ, ਇਹਨੇ ਆ ਕੇ ਮੈਨੂੰ ਦੱਸਿਆ ਕਿ ਨਹੀਂ ਇਹ ਸਿੱਧੀ ਹੈ, ਇੰਜ ਖਾਇਆ ਕਰ, ਠੀਕ ਹੈ। ਗੱਲਾਂ ਸੁਣ ਲਓ, ਗੱਲਾਂ ਇੰਜ ਕਰਨੀਆਂ ਕਿ ਜਿਵੇਂ ਪਤਾ ਨਹੀਂ ਅਸੀਂ ਕਿੱਡੇ ਕੁ।
ਮੈਂ ਤੇਰੀ ਅੱਜ ਦੀ ਗੱਲ ਹੀ ਦੱਸ ਦਵਾਂ ਤੇ।
ਕਿਹੜੀ?
ਅੱਛਾ, ਮੈਂ ਨਾ ਪਕਾਈ ਅਰਬ, ਮੈਂ ਅਰਬੀ ਖਰੀਦਣ ਗਈ, ਅਸੀਂ ਸਬਜ਼ੀ ਲੈਣ ਗਏ ਤੇ ਮੈਂ ਕਿਹਾ ਅਰਬੀ ਲੈ ਲਈਏ। ਅੱਜ ਤੀਕਰ ਅਸੀਂ ਕਹਿੰਦਾ ਅਰਬੀ ਖਾਧੀ ਨਹੀਂ ਤੇ ਪਤਾ ਨਹੀਂ ਕਿਵੇਂ ਦੀ ਪੱਕਦੀ ਹੈ। ਮੈਂ ਕਿਹਾ ਮੈਂ ਖਾਧੀ ਹੈ ਨਾ, ਮੈਂ ਅੱਜ ਪਕਾਣੀ।
ਨਹੀਂ, ਮੈਂ ਐਵੇਂ ਕਹਾਂ ਖਾਧੀ ਹੋਈ ਸੀਗੀ, ਠੀਕ ਹੈ, ਇਹਦੇ ਹੱਥੋਂ ਨਹੀਂ ਸੀ ਮੈਂ ਖਾਧੀ ਸਹੀ ਤਰ੍ਹਾਂ, ਠੀਕ ਹੈ।
ਅੱਛਾ, ਮੇਰੇ ਤੇ ਯਕੀਨ ਕੋਈ ਨਹੀਂ ਸੀ ਕਿ ਮੈਂ ਸਬਜ਼ੀ।
ਕਿ ਮੈਨੂੰ ਹਾਂ ਕਸਮ ਮੈਨੂੰ ਹਾਂਡੀ ਪਕਾਉਂਦੀ ਆ, ਮੈਨੂੰ ਯਕੀਨ ਨਹੀਂ ਹੁੰਦਾ ਕਿ ਇਹ ਪਕਾ ਲੇਗੀ ਇਹੋ ਜਿਹੀ, ਕਿਉਂਕਿ ਐਵੇਂ ਕਹਾਂ ਮੇਰੀ ਸ਼ੁਰੂ ਤੋਂ ਮਾਂ ਦੇ ਹੱਥ ਦੀ ਖਾਣੇ ਆ ਰਿਹਾ, ਪਰ ਹੁਣ ਇਹ ਵੇਖ ਕੇ
ਹਾਂ, ਕਿੰਨੇ ਸਾਲ ਹੋ ਗਏ ਮੇਰੇ ਨਾਲ ਵਿਆਹ?
ਕਿੰਨੇ ਸਾਲ ਹੋ ਗਏ?
ਪਤਾ ਕੋਈ ਨਹੀਂ, ਤਬਾਹੀ ਦੇ ਸਾਲ ਨਹੀਂ ਗਿਣੀ ਦੇ ਹੁੰਦੇ ਕਹਿੰਦੇ ਨੇ।
ਹਾਂ, ਤੇ ਜਦੋਂ ਮੈਂ ਪਕਾ ਕੇ ਅੱਗੇ ਰੱਖੀ ਹੈ।
ਅਲਬੱਤਾ ਮੈਨੂੰ ਇੰਨਾ ਪਤਾ ਸੀਗਾ ਕਿ ਉਦੋਂ ਮੇਰੀਆਂ ਹਲਕੀਆਂ ਹਲਕੀਆਂ ਮੁੱਛਾਂ ਫੁੱਟੀਆਂ ਸੀਗੀਆਂ।
ਮੈਨੂੰ ਕਹਿੰਦਾ ਹਮ ਅੱਛਾ, ਹਮ ਫਿਰ ਇਹਦਾ ਮਤਲਬ ਤੁਸੀਂ ਮੰਨਦੇ ਸੀ ਛਿੰਨੇ ਕਾਕੇ ਸੀ ਹੈ? ਸ਼ਾਇਦ ਜੀ ਮੇਰੀ ਹਲਕਾ ਹਲਕਾ ਮੁੱਛਾਂ ਪੁੱਟੀਆਂ।
ਇਹਨਾਂ ਨੇ ਮੈਨੂੰ- ਸਾਲ ਤੇ ਮੈਨੂੰ ਪੱਕਾ ਨਹੀਂ ਪਤਾ, ਪਰ ਇੰਨਾ ਸੀਗਾ ਕਿ ਹਲਕੀਆਂ ਹਲਕੀਆਂ ਮੁੱਛਾਂ ਫੁੱਟਦੀਆਂ ਪਈਆਂ ਸੀਗੀਆਂ।
ਹਾਂ, ਤੇ ਫਿਰ ਏਡੇ ਛੇਤੀ ਚਿੱਟੇ ਵੀ ਆ ਗਏ।
ਕਰਾਮਾਤ, ਕਰਾਮਾਤ, ਬੰਗਾਲੀ ਬਾਬੇ ਦੀਆਂ ਕਰਾਮਾਤ।
ਹਾਂ
ਠੀਕ ਹੈ, ਤੇ ਲਓ ਜੀ, ਪਹਿਲੇ ਆਪਾਂ ਅਹ, ਬਾਬਾ ਜੀਵਨ ਸਿੰਘ ਨੂੰ ਸੁਣਦੇ ਆ, ਫੇਰ ਅੱਗੋਂ ਆਪਣੀਆਂ ਕਰਦੇ ਆ।
ਹਾਂ, ਫਿਰ ਆਪਣੀਆਂ ਗੱਲਾਂ ਸੁਣਾ।
ਚਲੋ ਜੀ, ਵੇਖੀਏ ਜ਼ਰਾ।
ਬਹੁਤ ਵੱਡਾ ਵਿਦਵਾਨ ਪੰਡਤ ਕਿਸੇ ਰਾਜੇ ਕੋਲ ਚਲਿਆ ਗਿਆ, ਕਹਿੰਦਾ ਵੀ ਮੇਰੇ ਨਾਲ ਵਿਚਾਰ ਕਰੋ, ਕੋਈ ਮੈਨੂੰ ਹਰਾਵੇ। ਰਾਜਾ ਕਹਿੰਦਾ ਬੜੇ ਵੱਡੇ ਵੱਡੇ ਪੰਡਤ ਨੇ ਇੱਥੇ, ਪੰਡਤ ਜੀ ਤੁਹਾਡੀ ਵਿਚਾਰ ਕਰਾ ਦਿੰਨੇ ਆ। ਉਹ ਕਹਿੰਦਾ ਆਏ ਨਹੀਂ ਵਿਚਾਰ ਕਰਨੀ, ਮੈਂ ਬਿਨਾਂ ਬੋਲੇ ਤੋਂ ਵਿਚਾਰ ਕਰਨੀ ਹੈ, ਇਸ਼ਾਰਿਆਂ ਨਹੀਂ ਗਿਆਨ ਚਰਚਾ ਹੋਊਗੀ। ਰਾਜਾ ਵੀ ਘਾਬਰ ਗਿਆ, ਕਹਿੰਦਾ ਆਏ ਵਿਚਾਰ ਕਿਵੇਂ ਹੋ ਜੂ ਬਿਨਾਂ ਬੋਲੇ ਤੋਂ? ਕਹਿੰਦਾ ਲੱਭੋ ਕੋਈ ਪੰਡਤ। ਸਾਰੇ ਵਿਦਵਾਨਾਂ ਨੂੰ ਰਾਜੇ ਨੇ ਦੱਸਣਾ ਕੀਤਾ ਵੀ ਕੋਈ ਵਿਚਾਰ ਕਰਨੀ ਹੈ ਤੇ ਕਰਨੀ ਬਿਨਾਂ ਬੋਲੇ ਤੋਂ ਹੈ, ਇਸ਼ਾਰਿਆਂ ਨਾਲ ਹੀ ਗੱਲ ਕਰਨੀ ਹੈ। ਕਹਿੰਦੇ ਵੀ ਐਂ ਗੱਲ ਕਿਵੇਂ ਹੋਊਗੀ? ਇੱਕ ਮਹਾਪੁਰਸ਼ਾਂ ਨੇ, ਕਿਉਂਕਿ ਪੜ੍ਹਾਈਆਂ ਬੜੀਆਂ ਥੱਲੇ ਰਹਿ ਜਾਂਦੀਆਂ, ਕਮਾਈ ਇਹ ਤੋਂ ਉੱਪਰ ਹੈ, ਉਹਨਾਂ ਨੇ ਸਭ ਤੋਂ ਮੂਰਖ ਬੰਦਾ ਤਿਆਰ ਕਰ ਲਿਆ ਪਿੰਡ ਚੋਂ। ਕਹਿੰਦੇ ਜੀ ਇਹ ਵਿਚਾਰ ਕਰੂਗਾ, ਸਭ ਤੋਂ ਹੀ ਮੂਰਖ। ਲੱਭਿਆ ਕਿਵੇਂ? ਉਹ ਦਰਖਤ ਦੇ ਉੱਤੇ ਟਾਹਣੀ ਨੂੰ ਵੱਢਦਾ ਹੈ, ਵੱਢਦਾ ਕਿਹੜੀ ਨੂੰ ਹੈ? ਜਿਹਦੇ ਉੱਤੇ ਬੈਠਾ। ਤੇ ਲੋਕਾਂ ਨੂੰ ਕਹਿੰਦਾ ਪਰੇ ਨੂੰ ਹੋ ਕੇ ਲੰਘਿਓ, ਕਿਤੇ ਟਾਹਣੀ ਨਾ ਡਿੱਗ ਪਏ, ਇਹ ਪਤਾ ਨਹੀਂ ਵੀ ਮੈਂ ਵੀ ਨਾਲ ਹੀ ਆਉਣਾ। ਤੇ ਬਾਬਾ ਜੀ ਸਮਝ ਕੇ ਕਹਿੰਦੇ ਆਹ ਸਾਰਿਆਂ ਤੋਂ ਸਿਆਣਾ ਬੰਦਾ ਹੈ, ਬਈ ਇਹੋ ਜਿਹਾ ਬੰਦਾ ਤਾਂ ਲੱਭਣਾ ਹੀ ਔਖਾ ਹੈ।
ਆਪ ਨਹੀਂ ਤੂੰ ਡਿੱਗਣਾ। ਉਹਨਾਂ ਨੇ ਉਹਦੀ ਅਕਲ ਦਾ ਅੰਦਾਜ਼ਾ ਲਾ ਲਿਆ ਸੀ ਨਾ।
ਉਹਨੂੰ ਨਵਾ ਨਮੂ ਕੇ ਪੰਜ ਚਾਰ ਤਿਲਕ ਲਾ ਤੇ ਉਹਦੇ, ਧੋਤੀ ਬੰਨ੍ਹਤੀ, ਸ਼੍ਰੀ ਰਾਮ ਸ਼੍ਰੀ ਰਾਮ ਵਾਲੀ ਉੱਤੇ ਐਂ ਕੱਪੜਾ ਪਾਤਾ ਉਹਦੇ। ਕਹਿੰਦੇ ਆ ਤਾਂ ਬਾਹਲਾ ਹੀ ਪੜ੍ਹਿਆ ਲਿਖਿਆ ਹੈ। ਉਹਨੂੰ ਸਮਝਾਤਾ, ਕਹਿੰਦੇ ਬੋਲੀ ਨਾ, ਸਭਾ ਦੇ ਚ ਵਿਚਾਰ ਹੋਊਗੀ।
ਕਚਹਿਰੀ ਸਜ ਗਈ, ਸਾਰੇ ਲੋਕ ਬਹਿ ਗਏ। ਉਹ ਵਿਦਵਾਨ ਪੰਡਤ ਇੱਕ ਪਾਸੇ ਬੈਠਾ ਤੇ ਉਹਦੇ ਸਾਹਮਣੇ ਬਹਾਤਾ ਉਹ ਮੂਰਖ। ਕਹਿੰਦੇ ਜੀ ਇਹ ਪੰਡਤ ਜੀ ਤੁਹਾਡੇ ਨਾਲ ਵਿਚਾਰ ਕਰਨਗੇ। ਉਹ ਵਿਦਵਾਨ ਪੰਡਤ ਵੀ ਘਾਬਰ ਗਿਆ, ਕਹਿੰਦਾ ਤਾਂ ਬਾਹਲਾ ਹੀ ਪੜ੍ਹਿਆ ਲਿਖਿਆ ਲੱਗਦਾ ਹੈ, ਇਹ ਧੋਤੀ ਦੇ ਉੱਤੇ ਵੀ ਰਾਮ ਰਾਮ ਲਿਖਿਆ, ਤਿਲਕ ਹੀ ਦਸ ਪੰਦਰਾਂ ਲਾਈ ਫਿਰਦੇ, ਇਹੋ ਜਿਹੇ ਤਿਲਕ ਹੀ ਨਹੀਂ ਦੇਖੇ ਕਦੇ।
ਹਮ
ਵਾਹ।
ਇਹ ਵਿੱਚ ਹੀ ਚੰਦਨ ਦੇ ਲਾਈ ਫਿਰਦੇ, ਵਿੱਚ ਹੀ ਲਾਲ ਲਾਈ ਫਿਰਦੇ, ਇਹ ਤਾਂ ਕੋਈ ਜ਼ਿਆਦਾ ਹੀ ਪੜ੍ਹਿਆ ਲਿਖਿਆ ਹੈ।
ਹਮ
ਬਹਿ ਗਏ ਦੋਵੇਂ ਜਣੇ, ਕਹਿੰਦੇ ਜੀ ਕਰੋ ਵਿਚਾਰ। ਹੁਣ ਬੋਲਣਾ ਤਾਂ ਹੈ ਨਹੀਂ ਸੀ ਕਿਸੇ ਨੇ, ਚੁੱਪ ਹੀ ਇਸ਼ਾਰਿਆਂ ਨਾਲ ਹੀ ਵਿਚਾਰ ਹੋਣੀ ਸੀ। ਫਿਰ ਵਿਦਵਾਨ ਪੰਡਤ ਉਹਨੇ ਆਏ ਇੱਕ ਉਂਗਲੀ ਖੜੀ ਕਰਤੀ ਤੇ ਜਿਹੜਾ ਸਾਹਮਣੇ ਮੂਰਖ ਬੈਠਾ ਸੀ ਉਹਨੇ ਆਏ ਕਰਤੀਆਂ ਦੋ। ਤੇ ਵਿਦਵਾਨ ਪੰਡਤ ਨੇ ਆਏ ਹੱਥ ਖੜੇ ਕਰਤੇ, ਕਹਿੰਦਾ ਮਹਾਰਾਜ ਵੀ ਤੁਸੀਂ ਜਿੱਤ ਗਏ ਤੇ ਮੈਂ ਹਾਰ ਗਿਆ ਜੀ। ਅਗਲੀ ਵਿਚਾਰ ਕਰੋ। ਕਹਿੰਦੇ ਜੀ ਵਿਦਵਾਨ ਪੰਡਤ ਨੇ ਆਏ ਹੱਥ ਖੜਾ ਕਰਿਆ ਤੇ ਜਿਹੜਾ ਮੂਹਰੇ ਬੈਠਾ ਸੀ ਚੌਧਰੀ ਉਹਨੇ ਆਏ ਘਸੁੰਨ ਕਰ ਲਿਆ। ਜਿਹੜਾ ਵਿਦਵਾਨ ਪੰਡਤ ਸੀ ਉਹਨੇ ਮੱਥਾ ਟੇਕਤਾ, ਕਹਿੰਦਾ ਮਹਾਰਾਜ ਵੀ ਤੁਸੀਂ ਜਿੱਤੇ ਤੇ ਮੈਂ ਹਾਰਿਆ। ਕਹਿੰਦਾ ਜੀ ਲਓ ਜੀ ਚਰਚਾ ਸਮਾਪਤ ਹੈ, ਇਹ ਜਿੱਤ ਗਏ ਨੇ ਤੇ ਮੈਂ ਹਾਰ ਗਿਆ ਜੀ। ਉੱਥੇ ਤਾੜੀਆਂ ਵੱਜ ਗਈਆਂ, ਜਕਾਰੇ ਲਾ ਤੇ ਤੇ ਉਹਨੂੰ ਚੌਧਰੀ ਨੂੰ ਸਰੋਪਾ ਮਿਲ ਗਿਆ, ਨਾਮ ਮਿਲ ਗਿਆ। ਤੇ ਜਿਹੜਾ ਵਿਦਵਾਨ ਪੰਡਤ ਸੀ ਉਹ ਨੀਵੀਂ ਪਾ ਕੇ ਬਹਿ ਗਿਆ। ਪਰ ਜਿਹੜੇ ਸਭਾ 'ਚ ਫਿਰ ਸਿਆਣੇ ਸਿਆਣੇ ਬੰਦੇ ਬੈਠੇ ਸੀ, ਐਂ ਬਾਪੂ ਵਰਗੇ, ਆਪਣੇ ਬਚਨ ਸਿੰਘ ਵਰਗੇ, ਭਾਗ ਸਿੰਘ ਵਰਗੇ, ਉਹ ਕਹਿੰਦੇ ਸਾਨੂੰ ਵੀ ਤਾਂ ਪਤਾ ਲੱਗੇ ਗੱਲ ਕੀ ਹੋਈ ਏ, ਸਾਡੇ ਤਾਂ ਪੱਲੇ ਹੀ ਨਹੀਂ ਪਿਆ ਕੁਝ। ਤੁਸੀਂ ਦੋਵੇਂ ਪੰਡਤ ਐਂ ਇਸ਼ਾਰੇ ਮਾਰ ਕੇ ਚਲੇ ਗਏ, ਸਾਨੂੰ ਵੀ ਸਮਝਾਓ ਗੱਲ। ਰਾਜਾ ਕਹਿੰਦਾ ਵੀ ਮੈਨੂੰ ਵੀ ਪਤਾ ਨਹੀਂ ਲੱਗਿਆ ਕੁਝ, ਇਹਨਾਂ ਤੋਂ ਹੀ ਪੁੱਛੋ। ਜਿਹੜਾ ਵਿਦਵਾਨ ਪੰਡਤ ਸੀ ਉਹਨੂੰ ਪੁੱਛਿਆ, ਕਹਿੰਦੇ ਬਾਬਾ ਜੀ ਕੀ ਵਿਚਾਰ ਕਰੀ ਤੁਸੀਂ? ਉਹ ਪੰਡਤ ਜੀ ਕਹਿੰਦੇ ਵੀ ਮੈਂ ਇੱਕ ਉਂਗਲੀ ਐਂ ਖੜੀ ਕੀਤੀ ਵੀ ਨਿਰੰਕਾਰ ਇੱਕ ਹੈ, ਏਕੇ ਤੋਂ ਹੀ ਸਤਿਗੁਰਾਂ ਦੀ ਬਾਣੀ ਸ਼ੁਰੂ ਹੁੰਦੀ ਹੈ, ਇੱਕ ਓੰਕਾਰ। ਏਕੇ ਤੋਂ ਹੀ ਕੁਰਾਨ ਪਾਕ ਸ਼ੁਰੂ ਹੁੰਦਾ, ਅਲਫ ਅੱਲਾ ਇਲ ਲਿਲਾਹ ਉਹ ਬਾਅਦ ਵਿੱਚ ਹੈ, ਪਹਿਲਾਂ ਏਕਾ ਹੀ ਹੈ ਅਲਫ, ਇੱਕੋ ਹੀ ਹੈ ਨਿਰੰਕਾਰ, ਸਾਰਾ ਪਸਾਰਾ ਉਹਦਾ ਹੀ ਹੈ।
ਬਿਲਕੁਲ।
ਮੈਂ ਵੇਦਾਂ ਸ਼ਾਸਤਰਾਂ ਦਾ ਨਿਚੋੜ ਦੱਸਿਆ, ਐਂ ਉਂਗਲੀ ਖੜੀ ਕੀਤੀ ਵੀ ਰੱਬ ਇੱਕੋ ਹੀ ਹੈ।
ਕਹਿੰਦੇ ਜੀ ਫਿਰ ਤੁਸੀਂ ਨੀਵੀਂ ਕਾਹਤੇ ਪਾ ਲਈ? ਜਦੋਂ ਉਹਨਾਂ ਨੇ ਦੋ ਉਂਗਲਾਂ ਖੜੀਆਂ ਕਰਤੀਆਂ, ਤੁਸੀਂ ਤਾਂ ਐ ਢੇਰੀ ਜਿਹੀ ਢਾਹ ਕੇ ਬਹਿ ਗਏ, ਫਿਰ ਵੀ ਕੀ ਗੱਲ ਸੀ? ਉਹ ਕਹਿੰਦੇ ਮੈਂ ਇੱਕ ਦੀ ਗੱਲ ਕੀਤੀ, ਇਹਨਾਂ ਨੇ ਦੋ ਉਂਗਲਾਂ ਖੜੀਆਂ ਕਰਤੀਆਂ, ਮੈਂ ਨੀਵੀਂ ਪਾ ਲਈ, ਮੈਂ ਹਾਰ ਗਿਆ। ਮੈਂ ਕਿਹਾ ਵੀ ਇਹ ਮਹਾਤਮਾ ਕਹਿੰਦੇ ਆ ਵੀ ਰੱਬ ਉਹਦੇ ਦੋ ਰੂਪ ਨੇ, ਇੱਕ ਨਿਰਗੁਣ ਹੈ, ਇੱਕ ਸਰਗੁਣ ਹੈ। ਕੌਣ ਕਹਿੰਦਾ ਇੱਕ ਹੈ? ਉਹਦੇ ਦੋ ਰੂਪ ਨੇ, ਇੱਕ ਨਿਰਗੁਣ ਰੂਪ ਹੈ, ਇੱਕ ਉਹਦਾ ਸਰਗੁਣ ਰੂਪ ਹੈ। ਉਹ ਦੋ ਰੂਪਾਂ 'ਚ ਵਿਚਰਦਾ ਹੈ। ਜਦੋਂ ਇਹਨਾਂ ਨੇ ਦੋ ਦੀ ਗੱਲ ਕੀਤੀ ਫਿਰ ਮੈਂ ਹਾਰ ਗਿਆ। ਕਹਿੰਦਾ ਜੀ ਮੈਨੂੰ ਹਾਰਨਾ ਪਿਆ ਵੀ ਇਹ ਤਾਂ ਮੇਰੇ ਤੋਂ ਵੀ ਗਾਂਹ ਫਿਰਦੇ ਆ, ਇਹ ਨਿਰਗੁਣ ਤੇ ਸਰਗੁਣ ਨੂੰ ਦੋਨਾਂ ਨੂੰ ਹੀ ਮੰਨਦੇ ਆ। ਹੁਣ ਆਪਾਂ ਵੀ ਦੋਏ ਰੂਪ ਮੰਨਦੇ ਆ ਬਈ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਪੰਥ ਦੇ ਵਿੱਚ, ਦੋ ਰੂਪ ਨੇ ਨਾ ਰੱਬ ਦੇ, ਇੱਕ ਆਤਮਾ ਇੱਕ ਪਰਮਾਤਮਾ। ਕਹਿੰਦਾ ਜੀ ਮੇਰੀ ਨੀਵੀਂ ਪੈ ਗਈ ਫਿਰ ਉਦੋਂ ਵੀ ਰੱਬ ਦੇ ਦੋ ਰੂਪ ਨੇ। ਫਿਰ ਉਹਨੂੰ ਪੁੱਛਿਆ ਸ਼੍ਰੀਮਾਨ ਜੀ ਨੂੰ ਜਿਹਦੇ ਐਵੇਂ ਤਿਲਕ ਲਾਏ ਹੋਏ ਸੀ, ਕਹਿੰਦਾ ਵੀ ਤੂੰ ਕੀ ਜਵਾਬ ਦਿੱਤਾ, ਕੀ ਗੱਲ ਹੋਈ? ਉਹ ਕਹਿੰਦਾ ਯਾਰ ਮੈਨੂੰ ਐਵੇਂ ਨਵ੍ਹਾ ਨਮੂ ਕੇ ਇੱਥੇ ਬਹਾ ਲਿਆ ਤੁਸੀਂ ਰਾਜੇ ਦੇ ਸਾਹਮਣੇ, ਆਹ ਤਿਲਕ ਲਾ ਤੇ ਮੈਂ ਡਰੀ ਜਾਂਦਾ ਵੀ ਰੰਗ ਪੱਕਾ ਇਹ ਤਾਂ ਲੈਣਾ ਹੀ ਨਹੀਂ, ਆਹ ਧੋਤੀ ਇਹੋ ਜਿਹੀ ਪਾਈ ਆ, ਕਹਿੰਦਾ ਮੈਨੂੰ ਗਰਮੀ ਲੱਗੀ ਜਾਂਦੀ ਹੈ ਵਿੱਚ ਇਹਦੇ। ਫਿਰ ਆਹ ਬੰਦਾ ਮੇਰੇ ਮੂਹਰੇ ਬਹਾਤਾ। ਕਹਿੰਦਾ ਕਹਿੰਦੇ ਕੀ ਗੱਲ ਹੋਈ? ਕਹਿੰਦਾ ਨਾਲੇ ਮੇਰੇ ਸਾਹਮਣੇ ਬੈਠਾ, ਮੈਨੂੰ ਕਹਿੰਦਾ ਤੇਰੇ ਇੱਕ ਮਾਰੂ। ਕਹਿੰਦਾ ਮੈਂ ਕਿਹਾ ਮੈਂ ਕਿਤੇ ਘੱਟ ਆ, ਤੇਰੇ ਦੋ ਮਾਰੂ, ਮਾਰ ਕੇ ਦਿਖਾ। ਕਹਿੰਦਾ ਮੈਂ ਤਾਂ ਆਹ ਗੱਲ ਕੀਤੀ। ਲਓ ਉੱਥੇ ਵੇਖ ਲਓ, ਸਿਆਣਾ ਵਿਦਵਾਨ ਪੰਡਤ ਮੂਰਖ ਬਣ ਗਿਆ ਤੇ ਜਿਹੜਾ ਸਿਰੇ ਦਾ ਮੂਰਖ ਸੀ ਉਹ ਉੱਥੇ ਵਿਦਵਾਨ ਬਣ ਗਿਆ, ਪੰਡਤ ਬਣ ਗਿਆ।
ਹੂੰ
ਕਹਿੰਦੇ ਗਾਹਾਂ ਵਾਲੀ ਵਿਚਾਰ ਕੀ ਕੀਤੀ? ਵਿਦਵਾਨ ਪੰਡਤ ਜੀ ਕਹਿੰਦੇ ਮੈਂ ਆਏ ਪੰਜ ਉਂਗਲਾਂ ਖੜੀਆਂ ਕੀਤੀਆਂ। ਇਹਦਾ ਅਰਥ ਸੀ ਵੀ ਪੰਜੇ ਹੀ ਤੱਤਾਂ ਦਾ ਸਰੀਰ ਬਣਿਆ ਹੋਇਆ, ਕਾਮ ਕ੍ਰੋਧ ਮੋਹ ਲੋਭ ਹੰਕਾਰ ਵੀ ਐ ਪੰਜ ਹੀ ਨੇ, ਇਹ ਪੰਜ ਬੰਦੇ ਨੂੰ ਜਿਉਣ ਨਹੀਂ ਦਿੰਦੇ। ਵਾ ਬੰਦਾ ਇਹਨਾਂ 'ਚ ਹੀ ਭਰਮਿਆ ਫਿਰਦਾ ਹੈ, ਕਈ ਜਨਮਾਂ ਦੀ ਬੰਦੇ ਦੀ ਦੌੜ ਹੈ, ਇਹ ਪੰਜਾਂ ਦਾ ਹੀ ਪੁਆੜਾ ਹੈ ਸਾਰਾ, ਵੀ ਇਹ ਤੋਂ ਬਚਿਆ ਕੋਈ ਨਹੀਂ। ਕਹਿੰਦੇ ਫਿਰ ਤੁਸੀਂ ਨੀਵੀਂ ਕਾਹਤੇ ਪਾ ਗਏ? ਉਹ ਕਹਿੰਦਾ ਮੈਂ ਪੰਜਾਂ ਦੀ ਗੱਲ ਕੀਤੀ ਤੇ ਇਹ ਮਹਾਪੁਰਸ਼ਾਂ ਨੇ ਜਦੋਂ ਐਂ ਕੀਤਾ ਮੈਂ ਸਮਝ ਗਿਆ ਵੀ ਪੰਜੇ ਵਿਕਾਰ ਮਾੜੇ ਨਹੀਂ ਹੈ, ਇਹਨਾਂ ਦੀ ਦਿਸ਼ਾ ਬਦਲ ਦਈਦੀ ਏ।
ਹੂੰ
ਭਗਤੀ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਕਾਮ ਮਰਦਾ ਥੋੜੀ ਹੈ, ਕਾਮ ਕਾਮਨਾ ਬਣ ਜਾਂਦਾ ਹੈ। ਕ੍ਰੋਧ ਮਰ ਥੋੜੀ ਜਾਂਦਾ ਹੈ, ਕ੍ਰੋਧ ਵੀਰ ਰਸ ਬਣ ਜਾਂਦਾ ਹੈ। ਮੋਹ ਮਰ ਥੋੜੀ ਜਾਂਦਾ ਹੈ, ਮੋਹ ਪਿਆਰ ਦਾ ਰੂਪ ਧਾਰਨ ਕਰ ਲੈਂਦਾ ਹੈ। ਭਗਤੀ ਵਾਲਿਆਂ ਨੂੰ ਸਾਰਾ ਸੰਸਾਰ ਹੀ ਆਪਣਾ ਪਰਿਵਾਰ ਲੱਗਣ ਲੱਗ ਜਾਂਦਾ ਹੈ, ਸਾਰੀ ਦੁਨੀਆ ਹੀ ਆਪਣਾ ਪਰਿਵਾਰ ਲੱਗਦੀ ਹੈ।
ਇਹ ਪੰਜੇ ਵਿਕਾਰ ਐਦਾਂ ਕੰਟਰੋਲ ਕਰ ਲਈਦੀ ਹੈ, ਫਿਰ ਇਹਨਾਂ ਦੀ ਦਿਸ਼ਾ ਸਹੀ ਹੋ ਜਾਂਦੀ ਹੈ। ਜਦੋਂ ਇਹਨਾਂ ਨੇ ਇਹ ਬਚਨ ਸੁਣਾਇਆ, ਐਦਾਂ ਕੀਤਾ, ਪੰਡਤ ਕਹਿੰਦਾ ਜੀ ਮੇਰੀ ਨੀਵੀਂ ਪੈ ਗਈ ਵੀ ਪੰਜੇ ਵਿਕਾਰ ਮਾੜੇ ਨਹੀਂ ਹੈ, ਬਸ ਇਹਨਾਂ ਦੀ ਦਿਸ਼ਾ ਬਦਲਣੀ ਪਊਗੀ। ਕ੍ਰੋਧ ਕਿਤੇ ਮਾੜਾ ਥੋੜੀ ਹੈ, ਨਾ ਹੰਕਾਰ ਮਾੜਾ ਹੈ। ਕ੍ਰੋਧ ਅਣਖ ਬਣ ਜਾਂਦਾ ਭਗਤੀ ਵਾਲਿਆਂ ਦਾ, ਹੰਕਾਰ ਵੀਰ ਰਸ ਬਣ ਜਾਂਦਾ ਹੈ। ਇਹ ਪੰਜੇ ਵਿਕਾਰ ਆਪਣਾ ਰੂਪ ਬਦਲ ਲੈਂਦੇ। ਕਹਿੰਦੇ ਜੀ ਮੇਰੀ ਫਿਰ ਨੀਵੀਂ ਪੈ ਗਈ। ਮੈਂ ਕਿਹਾ ਇਹ ਤਾਂ ਅਨੁਭਵੀ ਗਿਆਨ ਹੈ, ਵੇਦਾਂ ਸ਼ਾਸਤਰਾਂ ਤੋਂ ਬਾਹਰ ਦੀ ਗੱਲ ਹੈ। ਇਸ ਕਰਕੇ ਕਹਿੰਦੇ ਜੀ ਮੈਂ ਹਾਰ ਗਿਆ, ਇਹ ਜਿੱਤ ਗਏ। ਫਿਰ ਉਹਨੂੰ ਪੁੱਛਿਆ ਸ਼੍ਰੀਮਾਨ ਜੀ ਨੂੰ, ਉਹ ਤਿਲਕੀ ਪੂੰਝੀ ਜਾਂਦਾ, ਕਹਿੰਦਾ ਲੈ ਜਾਣ ਤਾਂ ਚੰਗਾ। ਕਹਿੰਦਾ ਕਹਿੰਦੇ ਤੁਸੀਂ ਕੀ ਜਵਾਬ ਦਿੱਤਾ? ਉਹ ਕਹਿੰਦਾ ਯਾਰ ਇਹ ਬੰਦਾ ਕਿੱਦਾਂ ਦਾ ਮੇਰੇ ਸਾਹਮਣੇ ਬਹਾਇਆ। ਪਹਿਲਾਂ ਕਹਿੰਦਾ ਤੇਰੇ ਇੱਕ ਮਾਰੂ, ਮੈਂ ਕਿਹਾ ਦੋ ਮਾਰੂ, ਫੇਰ ਨਹੀਂ ਹਟਦਾ, ਮੈਨੂੰ ਲੱਫੜ ਦਿਖਾਉਂਦਾ ਇਹ ਤਾਂ। ਕਹਿੰਦਾ ਮੈਂ ਕਿਹਾ ਜੇ ਥੱਪੜ ਮਾਰੇਗਾ ਘਸੁੰਨ ਮਾਰਾਂਗੇ ਮੂਹਰਿਓਂ। ਮੈਂ ਤਾਂ ਆ ਜਵਾਬ ਦਿੱਤਾ ਸੀ। ਇੱਥੇ ਸੱਚੇ ਪਾਤਸ਼ਾਹ ਕਹਿੰਦੇ ਐ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ।
ਹੋ
ਇਹ ਰੱਬ ਦੀ ਮਰਜ਼ੀ ਹੈ, ਉਹ ਮੂਰਖਾਂ ਨੂੰ ਪੰਡਤ ਬਣਾ ਦਿੰਦਾ ਹੈ ਤੇ ਵੱਡੇ ਵੱਡੇ ਵਿਦਵਾਨਾਂ ਨੂੰ ਕਈ ਵਾਰੀ ਸਭਾ ਦੇ ਵਿੱਚ ਮੂਰਖ ਵੀ ਬਣਾ ਦਿੰਦਾ ਹੈ।
ਬਿਲਕੁਲ। ਮੂਰਖ।
ਓਏ ਹੋਏ, ਬਹੁਤ ਵਧੀਆ ਯਾਰ ਆਪਣਾ ਅਹ, ਬਾਬਾ ਜੀਵਨ ਸਿੰਘ ਨੇ।
ਬਾਬਾ ਜੀਵਨ ਸਿੰਘ ਜੀ।
ਔਰ ਦੇਖੋ ਕਿ ਜਿਹੜਾ ਪੜ੍ਹਿਆ ਲਿਖਿਆ ਬੰਦਾ ਸੀ ਨਾ, ਉਹਨੇ ਉਹਦੀ ਗੱਲ ਨੂੰ ਪੋਜ਼ਿਟਿਵ ਲੈ ਕੇ ਤੇ ਆਪਣੀ ਅਕਲ ਦੇ ਮੁਤਾਬਿਕ ਸੋਚਿਆ ਕਿ ਯਾਰ ਇਹ ਇਸ ਤਰ੍ਹਾਂ ਕਹਿ ਰਿਹਾ ਹੈ।
ਹਾਂ।
ਠੀਕ ਹੈ ਕਿ ਮੈਂ ਅਗਰ ਉਹਨੂੰ ਕਹਿਣਾ ਪਿਆ ਕਿ ਯਾਰ ਇਹ ਚੀਜ਼ ਹੈ, ਰੱਬ ਇੱਕ ਹੈ, ਠੀਕ ਹੈ, ਉਹ ਇਸ਼ਾਰੇ ਕਰਦਾ ਨੋ, ਰੱਬ ਦਾ ਇੱਕ ਰੂਪ ਰਹਿਮ ਵਾਲਾ ਵੀ ਹੈ ਤੇ ਇੱਕ ਜਿਹੜਾ ਸਖਤ ਰੂਪ ਵੀ ਹੈ ਕਿ ਜਿਹਦੇ 'ਚ ਰੱਬ ਸਜ਼ਾ ਵੀ ਦਿੰਦਾ ਹੈ।
ਹਾਂ। ਹਾਂਜੀ। ਬਿਲਕੁਲ।
ਉਹ ਅੱਛਾ, ਤੇ ਦੇਖੋ ਜਿਹੜਾ ਅਨਪੜ੍ਹ ਬੰਦਾ ਹੈ ਉਹ ਕਹਿੰਦਾ ਮੈਂ ਤੇਰੇ ਇੱਕ ਮਾਰੂੰਗਾ, ਮੈਂ ਕਹਿੰਦਾ ਮੈਂ ਦੋ ਮਾਰਾਂਗਾ ਤੇਰਾ।
ਹਾਂ, ਹਰ ਬੰਦੇ ਦਾ ਪੁਆਇੰਟ ਆਫ ਵਿਊ ਆਪਣੇ।
ਠੀਕ ਹੈ। ਅੱਛਾ, ਮੈਨੂੰ ਮੈਨੂੰ ਇੰਜ ਲੱਗਾ ਸੀ ਉਹ ਜਿਵੇਂ ਅਨਪੜ੍ਹ ਜਿਹਾ ਬੰਦਾ ਹੈ ਨਾ, ਠੀਕ ਹੈ, ਉਹ ਮਤਲਬ ਪੜ੍ਹੇ ਲਿਖੇ ਬੰਦੇ ਨੇ ਇੰਜ ਕੀਤਾ ਨਾ, ਠੀਕ ਹੈ, ਤੇ ਉਹ ਕੋਈ ਹੋਰ ਬੰਦਾ ਹੁੰਦਾ ਨਾ, ਠੀਕ ਹੈ, ਤੇ ਉਹਨੇ ਇੰਜ ਕਰਨਾ ਸੀ, ਪਰ ਫਿਰ ਉਹਨੇ ਕਹਿਣਾ ਸੀ ਇਹਨੇ ਕੀ ਕਿਹਾ? ਕਹਿੰਦਾ ਪਰਲਾ ਕਹਿੰਦਾ ਇੱਕ ਰੋਟੀ ਖਾਣੀ ਆ, ਮੈਂ ਕਿਹਾ ਨਹੀਂ ਮੈਂ ਦੋ ਖਾਣੀ ਆ। ਇਹ ਪਾਕਿਸਤਾਨੀ ਹੁੰਦਾ ਨਾ, ਅੱਲਾ ਦੀ ਕਸਮ। ਕਿਉਂ ਇਹਨਾਂ ਨੂੰ ਪੁੱਛ ਲਓ ਨਾ ਕਿੱਥੋਂ ਆ ਰਿਹਾ ਹੈ, ਰੋਟੀ ਖਾ ਕੇ। ਕਿੱਥੇ ਚੱਲਾ ਹੈ? ਰੋਟੀ ਖਾਣ। ਕੀ ਕਰਨ ਲੱਗਾ? ਭੁੱਖ ਲੱਗੀ, ਰੋਟੀ ਖਾਣ ਲੱਗਾ ਵਾਂ। ਮਤਲਬ ਕਹਿੰਦਾ ਇਹ ਰੋਟੀ ਤੋਂ ਹੀ ਨਹੀਂ ਬਾਹਰ ਹੁੰਦੇ ਨੇ। ਠੀਕ ਹੈ। ਉਹ ਮੈਂ ਯਕਦਮ ਮੇਰਾ ਧਿਆਨ ਉਧਰ ਨੂੰ ਗਿਆ, ਮੈਂ ਕਿਹਾ ਜੇ ਪਰਲੇ ਬੰਨੇ ਕੋਈ ਪਾਕਿਸਤਾਨੀ ਹੁੰਦਾ ਨਾ, ਤੇ ਉਹਨੇ ਇੱਕ ਕਰਨਾ ਸੀ ਨਾ ਤੇ ਉਹਨੇ ਦੋ ਕਰਨੀ, ਉਹ ਦੋ ਦੀ ਬਜਾਏ ਵੀ ਤਿੰਨ ਚਾਰ ਕਰ ਦੇਣੀਆਂ ਸੀ ਉਹਨੇ। ਠੀਕ ਹੈ। ਫਿਰ ਪੁੱਛਣਾ ਕੀ ਹੋਇਆ? ਕਹਿੰਦਾ ਪਰਲਾ ਕਹਿੰਦਾ ਇੱਕ ਰੋਟੀ ਖਾਣਾ, ਮੈਂ ਕਿਹਾ ਨਹੀਂ ਚਾਰ ਖਾਣੀ।
ਠੀਕ ਹੈ, ਇਸੇ ਗੱਲੋਂ ਕਿਹਾ ਜਾਂਦਾ ਹੈ ਕਿ ਪੜ੍ਹਿਆ ਲਿਖਿਆ ਬੰਦਾ ਤੇ ਜਾਹਲ ਕਦੀ ਵੀ ਬਰਾਬਰ ਨਹੀਂ ਹੋ ਸਕਦੇ। ਕਿਉਂ? ਕਮ ਅਕਲ, ਠੀਕ ਹੈ ਜੀ, ਕਮ ਅਕਲ ਬੰਦਾ ਉਨੀ ਕੁ ਗੱਲ ਕਰੇਗਾ ਜਿੰਨਾ ਕੁ ਉਹਦਾ ਦਿਮਾਗ ਚੱਲਦਾ ਹੈ।
ਬਿਲਕੁਲ।
ਠੀਕ ਹੈ, ਪੜ੍ਹਿਆ ਲਿਖਿਆ ਬੰਦਾ ਹਰ ਚੀਜ਼ ਨੂੰ ਨਾਪ ਤੋਲ ਕੇ ਬੋਲੇਗਾ।
ਕਹਿੰਦੇ ਨੇ ਨਾ, ਜਿਹੜੇ ਬਹੁਤੇ ਪੜ੍ਹੇ ਲਿਖੇ ਬੰਦੇ ਹੁੰਦੇ ਨੇ, ਬੋਲਦੇ ਬਹੁਤ ਘੱਟ ਨੇ।
ਠੀਕ ਹੈ, ਹਾਂ
ਕਿਉਂ ਕਿ ਉਹ ਇੱਕ ਤੇ ਫਜ਼ੂਲ ਗੁਫ਼ਤਗੂ ਨਹੀਂ ਕਰਦੇ ਤੇ ਬਹੁਤ ਹੀ ਸੋਚ ਵਿਚਾਰ ਕੇ ਬੋਲਦੇ ਨੇ ਕਿ ਇਹਦੇ ਨਾਲ ਕਿਸੇ ਦੀ ਦਿਲ ਆਜ਼ਾਰੀ ਨਾ ਹੋਏ, ਕਿ ਐਸਾ ਲਫ਼ਜ਼ ਨਹੀਂ ਬੋਲਦੇ।
ਹਾਂ, ਬਿਲਕੁਲ
ਪਰ ਅੱਜ ਕੱਲ੍ਹ ਦਾ ਜਿਹੜਾ ਦੌਰ ਜਾਣ ਦਿਆ ਹੈ,
ਬਿਲਕੁਲ ਇਹੀ ਚੀਜ਼ ਹੈ। ਅੱਜ ਹੋਰ ਯਕੀਨ
ਜ਼ਬਾਨ ਦੇ ਬੋਲ ਜਿਹੜੇ ਨੇ ਨਾ, ਉਹ ਸਭ ਨਾਲ ਤਲਖ ਨੇ ਅੱਜ ਕੱਲ੍ਹ ਦੇ।
ਸਰ ਜੀ, ਬੇਵਕੂਫ ਬੰਦਾ ਤੁਹਾਡੇ ਨਾਲ ਜਿਰ੍ਹਾ ਬਹੁਤੀ ਕਰੇਗਾ।
ਹਮ,
ਬੇਵਕੂਫ ਬੰਦਾ ਜਿਹੜਾ ਅਨਪੜ੍ਹ ਹੋਏਗਾ, ਜਾਹਲ ਹੋਏਗਾ, ਜਿਹਨੂੰ ਪਤਾ ਨਹੀਂ ਨਾ ਹੋਏਗਾ, ਠੀਕ ਹੈ, ਉਹ ਲੋਕ ਤੁਹਾਡੇ ਨਾਲ ਬੇਤੁਕੀ ਜਿਰ੍ਹਾ ਕਰੀ ਜਾਣਗੇ। ਠੀਕ ਹੈ, ਕਈ ਲੋਕ ਮੈਂ ਐਸੇ ਵੇਖੇ ਨੇ ਕਿ ਜਿਹੜੇ ਬੜੇ ਕਾਬਲ ਨੇ, ਪੜ੍ਹੇ ਲਿਖੇ ਨੇ, ਔਰ ਮੈਂ ਐਵੇਂ ਬੇਤੁਕੇ, ਜਿਨ੍ਹਾਂ ਨੂੰ how now ਹੀ ਨਹੀਂ ਪਤਾ, ਠੀਕ ਹੈ, ਉਹਨਾਂ ਨਾਲ ਬਹਿਸ ਕਰਕੇ ਬੈਠੇ, ਉਹਨਾਂ ਕਹਿੰਦੇ ਅੱਛਾ ਭਾਈ ਤੂੰ ਜਿੱਤ ਗਿਆ, ਮੈਂ ਹਾਰ ਗਿਆ।
ਬੇਫਜ਼ੂਲ।
ਕਿਉਂ? ਦੇਖੋ, ਕਹਿੰਦੇ ਨੇ ਜੈਸੀ ਸੋਬਤ, ਠੀਕ ਹੈ, ਸੋਬਤ ਤੁਹਾਡੀ ਜਿਸ ਤਰ੍ਹਾਂ ਦੀ ਹੋਏਗੀ ਨਾ, ਠੀਕ ਹੈ, ਤੁਹਾਡਾ ਉਸ ਤਰ੍ਹਾਂ ਦੇ ਤੁਸੀਂ ਹੋ ਜਾਓਗੇ। ਜੇ ਤੁਸੀਂ ਪੜ੍ਹਿਆ ਲਿਖਿਆ 'ਚ ਬਹੋਗੇ ਨਾ, ਤੇ ਤੁਹਾਡੇ 'ਚ ਪੜ੍ਹਿਆ ਲਿਖਿਆ ਦੀ ਗੱਲਾਂ ਆ ਜਾਣਗੀਆਂ, ਤੁਹਾਨੂੰ ਬਹਿਣ ਦਾ ਤਰੀਕਾ ਆ ਜਾਏਗਾ, ਤੁਹਾਨੂੰ ਖਲੋਣ ਦਾ ਤਰੀਕਾ ਆ ਜਾਏਗਾ, ਤੁਹਾਨੂੰ ਖਾਣ ਦਾ ਤਰੀਕਾ ਆ ਜਾਏਗਾ, ਤੁਹਾਨੂੰ ਪਾਉਣ ਦਾ ਤਰੀਕਾ ਆ ਜਾਏਗਾ, ਤੁਹਾਨੂੰ ਰਹਿਣ ਦਾ ਤਰੀਕਾ ਆ ਜਾਏਗਾ, ਤੁਹਾਨੂੰ ਬਹਿਣ ਦਾ ਤਰੀਕਾ ਆ ਜਾਏਗਾ।
ਹਾਂ,
ਠੀਕ ਹੈ, ਜੇ ਤੁਸੀਂ ਅਵਾਰਾ ਲੋਕਾਂ ਦੇ ਵਿੱਚ, ਜਾਹਲਾਂ 'ਚ ਬੈਠੋਗੇ, ਫਿਰ ਤੁਸੀਂ ਉਹੋ ਜਿਹੇ ਹੀ ਹੋ ਜਾਓਗੇ।
ਉਹ ਜਿਹੀ ਹੋ ਜਾਓਗੇ।
ਠੀਕ ਹੈ, ਅਸੀਂ ਲੋਕ ਦੇਖੋ ਆਪਣੇ ਬੱਚਿਆਂ ਨੂੰ ਕਹਿੰਦੇ ਆ ਕਿ ਬਈ ਉਹ ਫਲਾਣੇ ਨਾਲ ਨਹੀਂ ਫਿਰਨਾ, ਠੀਕ ਹੈ, ਉਹਦਾ ਬੱਚਾ ਗਾਲਾਂ ਕੱਢਦਾ ਹੈ, ਠੀਕ ਹੈ, ਉਹਦੇ ਬੱਚੇ ਨੂੰ ਤਮੀਜ਼ ਨਹੀਂ ਹੈਗੀ ਹੈ, ਠੀਕ ਹੈ, ਉਹ ਘਰ ਲੜਦਾ ਇਹ ਉਹ, ਤੂੰ ਉਹਨਾਂ ਨਾਲ ਨਹੀਂ ਫਿਰਨਾ।
ਕਹਿੰਦੇ ਨੇ।
ਕਿਉਂ? ਅਸੀਂ ਲੋਕ ਕਹਿੰਦੇ ਕਿ ਜੇ ਅਗਰ ਸਾਡੇ ਬੱਚੇ ਨੇ ਉਹਦੀ ਸੋਹਬਤ ਇਖਤਿਆਰ ਕਰ ਲਈ ਨਾ, ਤੇ ਫਿਰ ਸਾਡਾ ਬੱਚਾ ਵੀ ਉਸ ਤਰ੍ਹਾਂ ਦਾ ਹੋ ਜਾਏਗਾ। ਠੀਕ ਹੈ, ਕਈ ਦਫਾ ਇੰਝ ਹੁੰਦਾ ਹੈ ਕਿ ਯਾਰ ਬੱਚਿਆਂ ਦੇ ਦੋਸਤ ਬਹੁਤ ਅੱਛੇ ਹੁੰਦੇ ਨੇ, ਠੀਕ ਹੈ, ਉਸ ਚੀਜ਼ ਦਾ ਸਾਨੂੰ ਵੀ ਪ੍ਰਾਊਡ ਹੁੰਦਾ ਕਿ ਨਹੀਂ ਯਾਰ, ਮੇਰੇ ਬੱਚਿਆਂ ਦੇ ਜਿਹੜੇ ਦੋਸਤ ਨੇ ਨਾ ਬਹੁਤ ਅੱਛੇ ਨੇ।
ਹੂੰ
ਠੀਕ ਹੈ, ਉਹ ਚੱਲ ਜਾਣ ਕਿਤੇ ਘੁੰਮਣ ਫਿਰਨ ਜਾਣ ਤਾਂ ਸਾਨੂੰ ਪਤਾ ਹੁੰਦਾ ਕਿ ਯਾਰ ਠੀਕ ਹੈ, ਉਹਨਾਂ ਦੀ ਸੋਹਬਤ ਚੰਗੀ ਹੈ, ਉਹਨਾਂ ਨੇ ਕੋਈ ਐਬ ਵੈਲ ਨਹੀਂ ਕਰਨਾ, ਕੋਈ ਐਸਾ ਵੈਸਾ ਕੰਮ ਨਹੀਂ ਕਰਨਾ ਕਿ ਜਿਹਦੇ ਨਾਲ ਉਹਨਾਂ ਦੇ ਮਾਂ ਪਿਓ ਨੂੰ ਸ਼ਰਮਿੰਦਗੀ ਹੋਵੇ।
ਹੂੰ,
ਇਸ ਗੱਲੋਂ ਕਹਿੰਦੇ ਨੇ ਕਿ ਪੜ੍ਹਿਆ ਲਿਖਿਆ ਬੰਦਾ, ਠੀਕ ਹੈ ਜੀ, ਉਹਨੇ ਸੋਚ ਵਿਚਾਰ ਕਰਕੇ ਬੋਲਣਾ, ਉਹਨੇ ਲਫ਼ਜ਼ ਤੋਲਣਾ ਹੈ ਕਿ ਭਾਈਜਾਨ ਇਹ ਲਫ਼ਜ਼ ਮੇਰਾ ਇਸ ਮੌਕੇ ਤੇ ਬੋਲਣ ਵਾਲਾ ਹੈਗਾ ਕਿ ਨਹੀਂ ਹੈਗਾ।
ਬਿਲਕੁਲ।
ਠੀਕ ਹੈ, ਤੇਰੇ ਵਰਗਾ ਬੰਦਾ ਹੋਵੇ ਤਾਂ ਭਾਵੇਂ ਕੁੜੀ ਹੋ ਬਾਤ ਸ਼ੁਰੂ ਹੋ ਜਾਵੇ ਬੜ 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 ਬੜ।
ਉਹ ਭੈਣ ਭਰਾਵਾਂ ਨੂੰ ਸਮਝ ਆ ਹੀ ਗਈ ਹੈ ਕਿ ਕੇਸ।
ਮੈਂ ਵੈਸੇ ਤੇਰਾ ਸ਼ੁਕਰ ਲੱਗਾ, ਬਹੁਤ ਸਿਆਣੀ ਹੈ, ਕਸਮ ਹੈ, ਮੇਰੇ ਨਾਲੋਂ ਵੱਧ ਸਿਆਣੀ ਹੈ, ਤੇ ਮੈਂ ਮਜ਼ਾਕ ਦੇ ਵਿੱਚ ਲੱਗਾ ਰਹਿੰਦਾ ਵਾਂ।
ਹਾਂ।
ਠੀਕ ਹੈ, ਬਹੁਤ ਸਿਆਣੀ ਹੈ, ਪਰ ਕਿਸੇ ਕਿਸੇ ਟਾਈਮ ਖੁਦਾ ਦੀ ਕਸਮ ਹੈ ਪਾ ਨੇਰ ਛੱਡਦੀ ਹੈ, ਠੀਕ ਹੈ, ਨਹੀਂ ਬੋਲਣ ਦਿੰਦੀ। ਫਿਰ ਫਿਰ ਮੈਨੂੰ ਲੱਗਦਾ ਹੁੰਦਾ ਕਿ ਨਹੀਂ ਬਈ, ਠੀਕ ਹੈ, ਇਹਨੂੰ ਜਿਹੜਾ ਨਾ ਥੋੜੀ ਜਿਹੀ ਤਲੀਮ ਦੀ ਜ਼ਰੂਰਤ ਹੈ।
ਅੱਛਾ।
ਠੀਕ ਹੈ, ਬਾਕੀ ਇਹ ਵੇ ਕਿ ਬਹੁਤ ਵਧੀਆ ਯਾਰ ਬਾਬਾ ਜੀਵਨ ਸਿੰਘ ਜੀ ਜੀ ਹੂੰ ਬਿਲਕੁਲ,
ਜੀਵਨ ਸਿੰਘ ਜੀ ਨੇ ਨਾ ਬਹੁਤ ਅੱਛੇ ਤਰੀਕੇ ਨਾਲ ਗੱਲ ਸਮਝਾਈ ਹੈ। ਤੇ ਅਗਰ ਅਸੀਂ ਇੰਝ ਹੀ, ਮਤਲਬ ਕਿ ਅਗਰ ਬਾਬਾ ਜੀਵਨ ਸਿੰਘ ਜੀ ਜੀ ਤਰ੍ਹਾਂ ਹੀ ਗੱਲ ਨੂੰ ਸਮਝੀਏ ਤੇ ਸੋਚੀਏ ਨਾ, ਤੇ ਬਹੁਤ ਕੁਝ ਸਿੱਖ ਸਕਦੇ ਹਾਂ।
ਬਹੁਤ ਕੁਛ, ਬਹੁਤ ਕੁਛ, ਸਹੀ ਗੱਲ ਹੈ। ਜ਼ਿੰਦਗੀ ਦੇ ਵਿੱਚ ਨਾ ਜ਼ਿੰਦਗੀ ਲੈਂਦੀ ਨਾ ਇਮਤਿਹਾਨ ਬੰਦੇ ਦਾ।
ਬਿਲਕੁਲ।
ਠੀਕ ਹੈ, ਤੁਹਾਡੇ ਕੋਲ ਕਿਉਂਕਿ ਜਦੋਂ ਤੁਸੀਂ ਥੋੜੇ ਜਿਹੇ ਵੱਡੇ ਹੁੰਦੇ ਹੋ ਨਾ, ਤੇ ਤੁਹਾਡੇ ਕੋਲ ਦੋ ਰਸਤੇ ਸਾਹਮਣੇ ਤੁਹਾਨੂੰ ਨਜ਼ਰ ਆ ਰਹੇ ਹੁੰਦੇ ਨੇ।
ਠੀਕ ਹੈ, ਇੰਜ ਦੋ ਰਸਤੇ ਹੁੰਦੇ ਕਿ ਜੇ ਪੜ੍ਹ ਲਿਖ ਜਾਏਗਾ ਤੇ ਫਿਰ ਇਸ ਰਸਤੇ ਤੇ ਜਾਏਗਾ, ਜੇ ਨਹੀਂ ਪੜ੍ਹੇਗਾ ਤੇ ਫਿਰ ਇਸ ਰਸਤੇ ਤੇ ਜਾਏਗਾ।
ਨਹੀਂ, ਕਈ ਵੇਖੋ ਕਿ ਕਈ ਪੜ੍ਹੇ ਲਿਖੇ ਲੋਕੀ ਵੀ ਨਹੀਂ ਹੁੰਦੇ, ਲੇਕਿਨ ਉਹਨਾਂ ਦੀ ਸੋਬਤ ਬਹੁਤ ਅੱਛੀ ਹੁੰਦੀ ਹੈ।
ਹਾਂ, ਇਹ ਮੈਟਰ ਕਰਦੀ ਹੈ ਸਭ ਤੋਂ ਵੱਡੀ।
ਠੀਕ ਹੈ, ਜ਼ਰੂਰ ਉਹ ਮਤਲਬ ਪੜ੍ਹੇ ਲਿਖੇ ਨਾ ਵੀ ਹੋਣ, ਲੇਕਿਨ ਉਹਨਾਂ ਦੇ ਰਹਿਤ ਬਹਿਤ ਜਿਹੜੀ ਹੈ, ਸਾਰਾ ਕੁਝ ਬਹੁਤ ਵਧੀਆ ਹੁੰਦਾ ਕਿ ਉਹ ਕਈ ਦਫਾ ਕਿੱਥੇ ਪਹੁੰਚੇ ਹੁੰਦੇ ਨੇ।
ਬਿਲਕੁਲ। ਕਈ ਦਫਾ ਇੰਜ ਹੁੰਦਾ ਕਿ
ਤੇ ਕਈ ਦਫਾ ਪੜ੍ਹੇ ਲਿਖੇ ਜਿਹੜੇ ਹੁੰਦੇ ਨੇ, ਵਿਚਾਰੇ ਧੱਕੇ ਖਾਂਦੇ ਹੁੰਦੇ ਨੇ।
ਠੀਕ ਹੈ। ਬਾਕੀ ਬਹੁਤ ਵਧੀਆ ਗੱਲਾਂ ਬਾਬਾ ਜੀਵਨ ਸਿੰਘ ਜੀ ਦੀਆਂ, ਤੁਹਾਨੂੰ ਕਿਵੇਂ ਦੀਆਂ ਲੱਗੀਆਂ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।